ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਪਕੌੜੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ, ਕਰਾਰੇ ਕਰਾਰੇ ਪਕੌੜੇ ਮਿਲਣਗੇ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਆਲੂ ਦੇ ਪਕੌੜੇ, ਕਰਾਰੇ ਕਰਾਰੇ ਪਕੌੜੇ, ਕਰਾਰੇ ਸਮੋਸੇ, ਕਰਾਰੇ ਬ੍ਰੈਡ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਤਾਜ਼ੇ ਪਕੌੜੇ ਅਤੇ ਸਮੋਸੇ ਅਤੇ ਬ੍ਰੈਡ ਕਰਾਰੇ ਕਰਾਰੇ ਲੈ ਜਾਓ।